ਸੇਵਾ ਕਰਨ ਵਾਲੇ ਲੋਕਾਂ ਦੇ ਲਈ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ ਵੱਲੋਂ ਲਗਾਤਾਰ ਜਿੱਥੇ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਟਰਾਲੀਆਂ ਦੇ ਵਿੱਚ ਜਿੱਥੇ ਲਗਾਤਾਰ ਟਰਾਲੀਆਂ ਦੇ ਵਿੱਚ ਰੇਤ, ਬਜਰੀ ਆਦਿ ਜੋ ਹੈ ਉਹ ਲਗਾਤਾਰ ਕੀਤਾ ਜਾ ਰਿਹਾ, ਉੱਥੇ ਹੀ ਲੰਗਰ ਦੀ ਸੇਵਾ ਜੋ ਹੈ ਉਹ ਸ਼ੁਰੂ ਹੋ ਗਈ ਹੈ, ਜਿੱਥੇ ਕਿ ਬਾਬਾ ਜੀ ਆਪ ਇਕੱਲੇ ਇਕੱਲੇ ਨੂੰ ਜਾ ਕੇ ਕਹਿ ਰਹੇ ਨੇ ਕਿ ਲੰਗਰ ਛਕਿਆ ਜਾਵੇ, ਕਿਉਂਕਿ ਬਹੁਤ ਵੱਡੀ ਸੇਵਾ ਹੈ। ਕੀ ਕਹਿਣਾ ਚਾਹੁੰਦੇ ਹੋ ਕਿ ਪਿੰਡ ਵਾਸੀ ਤੁਹਾਡੇ ਤੱਕ ਅਪਰੋਚ ਕਰ ਰਹੇ ਹੈ ਕਿ ਸਾਡੇ ਇਲਾਕੇ ਵਾਸਤੇ ਸੇਵਾ ਕਰੋ, ਸੇਵਾ ਕਰੋ? ਆਹ ਡੰਗਾ ਵੀ ਜੇਕਰ ਤੁਸੀਂ ਇੱਕ ਘੰਟਾ ਲੇਟ ਹੋ ਜਾਂਦੇ ਤਾਂ ਹਾਲਾਤ ਬਦ ਤੋਂ ਬਦਤਰ।
ਨਹੀਂ, ਅਸੀਂ ਬੇਨਤੀ ਆ ਜੀ ਗੁਰੂ ਪਿਆਰਿਓ, ਸਾਡੇ ਤੋਂ ਪਹਿਲਾਂ ਇੱਥੇ ਪ੍ਰਸ਼ਾਸਨ ਹਰਜੋਤ ਸਿੰਘ ਜੀ ਬੈਂਸ ਜਿਹੜੇ ਆ, ਉਹ ਸਵੇਰ ਦੇ ਅੱਠ ਵਜੇ ਦੇ ਆਣ ਕੇ ਆਪਣੀ ਸਾਰੀ ਟੀਮ ਨੂੰ ਲੈ ਕੇ ਬੈਠੇ ਹੋਏ ਨੇ, ਕਾਰਜ ਕਰ ਰਹੇ ਨੇ, ਬੈਠੇ ਨਹੀਂ, ਕੰਮ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਜਦੋਂ ਸਾਨੂੰ ਪਤਾ ਲੱਗਾ ਅਸੀਂ ਵੀ ਆਏ ਆ, ਉਸ ਤੋਂ ਬਾਅਦ ਅਸੀਂ ਸੰਗਤਾਂ ਨੂੰ ਅਪੀਲ ਕੀਤੀ ਆ। ਸੰਗਤਾਂ ਨੇ ਸਾਡੀ ਅਪੀਲ ਨੂੰ ਯਾਨੀ ਕਿ ਜਿੱਦਾਂ ਕਿ ਜੰਗਲ ਦੀ ਅੱਗ ਵਾਂਗੂ ਫੈਲ ਗਈ ਵੀ ਉਹ ਜੇ ਨਹਿਰਾਂ ਤੁਸੀਂ ਮੌਕੇ ਤੇ ਦੇਖੋ ਆਣ ਕੇ, ਜੇ ਕਿਸੇ ਇੰਜੀਨੀਅਰ ਦੀ ਰਾਏ ਲਈ ਜਾਵੇ ਡਿਪਾਰਟਮੈਂਟ ਦੀ, ਉਹ ਤੁਹਾਨੂੰ ਦੱਸੇਗਾ ਵੀ ਜੇ ਅਣਗਹਿਲੀ ਹੋ ਜਾਂਦੀ ਕਿਤੇ ਦੋ ਘੰਟੇ, ਇੱਕ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ, ਕਿਉਂਕਿ ਇਹ ਨਹਿਰ ਨੇ ਪਰੜੀ ਨੇ ਟੁੱਟ ਜਾਣਾ ਸੀ।
ਜੀ।
ਇਸ ਤੋਂ ਬਾਅਦ ਦੂਜੀ ਨਹਿਰ ਦੀ ਜਿਹੜੀ ਪਰੜੀ ਆ ਉਹ ਵੀ ਡੈਮੇਜ ਹੋ ਚੁੱਕੀ ਸੀ, ਇਹਦਾ ਪਾਣੀ ਉੱਥੇ ਚੱਲ ਜਾਣਾ ਸੀ, ਓਵਰਫਲੋ ਹੋ ਜਾਣੀ ਸੀ, ਯਾਨੀ ਕਿ ਰੋਪੜ ਸਾਰਾ ਏਰੀਆ ਜਿਹੜਾ ਇਹਦੇ ਨਾਲ ਡੁੱਬ ਜਾਣਾ ਸੀ। ਜਿਹੜਾ ਪਾਣੀ ਸਾਡਾ ਪੰਜਾਬ ਦਾ ਜਿਹਦਾ ਰੋਜ਼ ਚਰਚਾ ਚੱਲਦੀ ਆ ਵੀ ਖੋਹ ਕੇ ਲੈ ਗਏ, ਇਹ ਪਾਣੀ ਅੱਜ ਇੱਥੇ ਬਿਲਕੁਲ ਨਾ ਆ ਗਈ, ਖਤਮ ਹੋ ਜਾਣਾ ਸੀਗਾ, ਗਾੜੀ ਜਾ ਹੀ ਨਹੀਂ ਸਕਣਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਵੱਡੀਆਂ ਨਹਿਰਾਂ ਨੇ ਉਹਨਾਂ ਦਾ ਰੱਖ ਰਖਾਅ ਜਿਹੜੀ ਕੋਈ ਵੀ ਕੰਪਨੀ ਕਰ ਰਹੀ ਆ, ਉਧਰ ਧਿਆਨ ਦਿੱਤਾ ਜਾਵੇ। ਇੱਥੇ ਬਹੁਤ ਵੱਡੇ ਬੂਟੇ ਚਾਰ ਚੁਫੇਰੇ ਇੱਥੇ ਬਣੇ ਹੋਏ ਆ, ਜਦੋਂ ਮੀਂਹ ਪੈਂਦਾ ਮੀਂਹ ਨਾਲ ਉਹ ਜੜ੍ਹਾਂ ਪੋਲੀਆਂ ਹੋ ਜਾਂਦੀਆਂ ਨੇ, ਹਵਾ ਵਗਦੀ ਆ, ਬੂਟੇ ਡਿੱਗਦੇ ਆ ਤੇ ਜਿਹੜੀ ਦੀ ਪਰੜੀ ਉਹ ਡੈਮੇਜ ਹੋ ਜਾਂਦੀ ਆ। ਸੋ ਅਸੀਂ ਪ੍ਰਸ਼ਾਸਨ ਨੂੰ ਹਦਾਇਤ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਇਹਦੇ ਵੱਲ ਖਿਆਲ ਕੀਤਾ ਜਾਵੇ। ਜੇ ਆਪ ਜੀ ਨੇ ਨਾ ਖਿਆਲ ਕੀਤਾ ਤੇ ਸੰਗਤ ਦੇ ਸੰਯੋਗ ਦੇ ਨਾਲ ਜਿਹੜੇ ਪਰੜੀ ਉੱਤੇ ਬੂਟੇ ਆ, ਜੋ ਵਾਧੂ ਘਾਹ ਫੂਸ ਆ, ਜਿੱਥੇ ਮਿੱਟੀ ਦੀ ਲੋੜ ਆ, ਉਹ ਅਸੀਂ ਸੰਗਤਾਂ ਦੇ ਸੰਯੋਗ ਦੇ ਨਾਲ ਸ਼ੁਰੂ ਕਰ ਦੇਣਾ ਤੇ ਪ੍ਰਸ਼ਾਸਨ ਇਹਦੇ ਵਿੱਚ ਮੁੜ ਕੇ ਡਿੱਕਾ ਨਾ ਬਣੇ। ਹੁਣੇ ਹੀ ਇਸ ਕੰਮ ਨੂੰ ਕਵਰ ਕੀਤਾ ਜਾਵੇ। ਜੇ ਅੱਜ ਹਾਦਸਾ ਵਾਪਰ ਜਾਂਦਾ ਤੇ ਅੱਧਾ ਪੰਜਾਬ ਜਿਹੜਾ ਡੁੱਬ ਜਾਣਾ ਸੀਗਾ। ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਡੀ ਤੇ ਇੱਕ ਸੁਝਾਅ ਆ ਕਿ ਆਪਾਂ ਵੱਧ ਤੋਂ ਵੱਧ, ਜਿਵੇਂ ਪੰਜਾਬ ਸਰਕਾਰ ਡੀਸੀ ਸਾਹਿਬ ਇੱਥੇ ਮੌਕੇ ਤੇ ਦੇਖ ਕੇ ਗਏ, ਐਸਐਸਪੀ ਆਈ ਡੀਐਸਪੀ ਮੌਕੇ ਤੇ ਖੜੇ ਨੇ, ਬਹੁਤ ਧੰਨਵਾਦ ਇਹਨਾਂ ਦਾ, ਕਿਉਂਕਿ ਇਹਨਾਂ ਨੇ ਨਾ ਕਿ ਮੌਕੇ ਨੂੰ ਸੰਭਾਲਿਆ। ਜੇ ਅੱਜ ਮੌਕੇ ਨੂੰ ਨਾ ਸੰਭਾਲਦੇ ਤੇ ਇੱਕ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ। ਸੋ ਮਹਾਰਾਜ ਇਹਨਾਂ ਨੂੰ ਬਲ ਬਖਸ਼ਣ, ਇਸੇ ਤਰ੍ਹਾਂ ਹੀ ਜਿਹੜੀ ਭਲੇ ਦੇ ਕੰਮ ਨੇ ਉਹ ਕਰਦੇ ਰਹਿਣ, ਕਿਉਂਕਿ ਜੇ ਪ੍ਰਸ਼ਾਸਨ ਨੇ ਬਹੁਤ ਵੱਡਾ ਅੱਜ ਇੱਥੇ ਸਹਿਯੋਗ ਕੀਤਾ ਆ।
ਤੇ ਇਸ ਕਰਕੇ ਅਸੀਂ ਸਾਡੀ ਤੇ ਇਹੀ ਬੇਨਤੀ ਆ ਕਿ ਜਿਹੜੇ ਇੱਥੇ ਦੇ ਨੁਮਾਇੰਦੇ ਨੇ,
ਬਾਬਾ ਜੀ, ਜਿੱਥੇ ਜਿੱਥੇ ਤੁਸੀਂ ਪੰਦਰਾਂ ਵੀਹ ਕਿਲੋਮੀਟਰ ਨਵੀਂ ਸੜਕ ਸਿਕਸ ਲਾਈਨ ਜੋ ਬਣਾ ਦਿੱਤੀ ਹੈ, ਉੱਥੇ ਦੇ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ, ਬੁਰਜ ਵਾਲੇ ਇਲਾਕੇ ਦਾ ਹੋਰ ਕੀ ਹੈ? ਕਿਉਂਕਿ ਤੁਸੀਂ ਚਾਰਾ ਵੀ ਭੇਜਿਆ ਪਸ਼ੂਆਂ ਵਾਸਤੇ, ਲੰਗਰ ਦੀ ਵੀ ਵਿਵਸਥਾ ਜੋ ਹੈ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਉਹ ਬਿਲਕੁਲ ਜੀ, ਉਹ ਸਾਰਾ ਕੁਝ ਹੋ ਰਿਹਾ ਆ, ਸੰਗਤ ਦੇ ਸਹਿਯੋਗ ਨਾਲ ਹੀ ਹੋ ਰਿਹਾ। ਅਸੀਂ ਇਹੀ ਬੇਨਤੀ ਕਰਾਂਗੇ ਜਿੱਥੇ ਜਿੱਥੇ ਵੀ, ਚਾਹੇ ਉਹ ਸੁਲਤਾਨਪੁਰ ਲੋਧੀ ਆ, ਫਿਰੋਜ਼ਪੁਰ ਆ, ਚਾਹੇ ਉਹ ਪਠਾਨਕੋਟ ਆ, ਚਾਹੇ ਉਹ ਰਮਦਾਸ ਆ, ਡੇਰਾ ਬਾਬਾ ਨਾਨਕ ਆ, ਜਿੱਥੇ ਵੀ ਸਾਨੂੰ ਕੋਈ ਸੰਦੇਸ਼ਾ ਮਿਲਦਾ ਆ ਵੀ ਉੱਥੇ ਸਥਿਤੀ ਬੇਕਾਬੂ ਹੋਈ ਪਈ ਆ, ਸਾਰੇ ਪੰਜਾਬ ਨੂੰ ਹੱਲਾ ਮਾਰ ਕੇ ਉਸ ਜਗ੍ਹਾ ਦੇ ਉੱਤੇ ਜਾ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜਿਹੜੇ ਅਨੰਦਪੁਰ ਸਾਹਿਬ ਏਰੀਏ ਦੇ ਲੋਕ ਨੇ, ਇਹਨਾਂ ਵੀਰਾਂ ਭਰਾਵਾਂ ਨੂੰ ਅਸੀਂ ਕਹਾਂਗੇ ਕਿ ਜਿੱਥੇ ਤੁਹਾਡੇ ਕੋਲ ਥੈਲੇ ਖਾਲੀ ਮਿਲਦੇ ਨੇ, ਉਹ ਘਰਾਂ ਦੇ ਉੱਤੋਂ ਹੀ, ਪਿੰਡਾਂ ਚੋਂ ਹੀ ਟਰਾਲੀਆਂ ਦੇ ਉੱਤੇ ਥੈਲੇ ਭਰ ਕੇ ਮਿੱਟੀ ਦੇ ਲਿਆਓ। ਉੱਥੇ ਮਿੱਟੀ ਦੇ ਥੈਲੇ ਭਰ ਕੇ ਆਉਣਗੇ, ਇੱਥੇ ਸਾਨੂੰ ਥੈਲੇ ਲਾਉਣੇ ਸੌਖੇ ਹੋ ਜਾਣਗੇ। ਘੱਟ ਤੋਂ ਘੱਟ ਸਾਨੂੰ ਪੰਜਾਹ ਹਜ਼ਾਰ ਥੈਲਾ ਮਿੱਟੀ ਦਾ ਚਾਹੀਦਾ। ਸੋ ਸਾਡੀ ਤੇ ਇਹੀ ਬੇਨਤੀ ਆ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਜਿਨ੍ਹਾਂ ਦੇ ਕੋਲ ਮਹਾਰਾਜ ਨੇ ਗੁੰਜਾਇਸ਼ ਦਿੱਤੀ ਹੋਈ ਆ, ਜਿੱਥੇ ਪਾਣੀ ਦੀ ਕੋਈ ਮਾਰ ਨਹੀਂ ਹੈਗੀ, ਉਹਨਾਂ ਪਿੰਡਾਂ ਵਾਲਿਆਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਹਰ ਹਾਲਤ ਮਿੱਟੀ ਦੇ ਥੈਲੇ ਭਰ ਕੇ ਜਿੱਥੇ ਪਰੜੀ ਨੂੰ ਖਤਰਾ ਬਣਿਆ ਉੱਥੇ ਆਣ ਕੇ ਮਿੱਟੀ ਲੈ ਕੇ ਆਓ।
ਕੋਸ਼ਿਸ਼ ਕਰਦੇ ਹਾਂ ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਦੀ, ਜੇਕਰ ਗੱਲਬਾਤ ਕਰ ਸਕਦੇ ਆ, ਕਿਉਂਕਿ ਸੇਵਾ ਦੇ ਵਿੱਚ ਰੁਝਾਨ ਹੈ।
ਸਾਰੇ ਪਿੰਡਾਂ ਵਾਲਿਆਂ ਦਾ ਸਹਿਯੋਗ ਹੈ, ਸਾਡੇ ਮੁੰਡਿਆਂ ਦਾ ਮੁੰਡਿਆਂ ਦਾ ਸਹਿਯੋਗ ਆ। ਦੇਖੋ, ਇਹ ਸਾਰੀ ਟੀਮ ਵਰਕ ਹੈ ਖਾਲਸਾ ਜੀ। ਦੇਖੋ, ਇੱਥੇ ਹਰ ਧਰਮ, ਇਹ ਹਰ ਧਰਮ, ਹਰ ਪਾਰਟੀ, ਹਰ ਸਾਰੇ ਇਕੱਠੇ ਹੋ ਕੇ ਅਸੀਂ ਲੱਗੇ ਹੋਏ ਹਾਂ। ਇਹ ਸਾਡੇ ਇਲਾਕੇ ਦੀ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ ਤੇ ਕੁਦਰਤ ਬਹੁਤ ਬਲਵਾਨ ਹੈ, ਉਹਦੇ ਨਾਲ ਕੋਈ ਲੜ ਨਹੀਂ ਸਕਦਾ। ਪਰ ਅਸੀਂ ਤਾਂ ਉਸ ਅਕਾਲ ਪੁਰਖ ਪਰਮਾਤਮਾ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਰਹਿਮ ਕਰੋ। ਕਿਉਂਕਿ ਸਾਡੇ ਇਲਾਕਾ ਇਦਾਂ ਸੈਂਸਿਟਿਵ ਹੈ ਕਿ ਇੱਕ ਤਾਂ ਸਾਈਡ ਤੇ ਭਾਰੀ ਬਾਰ ਬਰਸਾਤ ਹੋਈ, ਇੱਕ ਉੱਤੇ ਜਿੰਨੀ ਪਹਾੜੀਆਂ ਉਹ ਸਾਰੇ ਖੱਡਾਂ ਦਾ ਪਾਣੀ ਸਾਡੇ ਆਉਂਦਾ, ਵੱਖ-ਵੱਖ ਖੱਡਾਂ ਰਾਹੀਂ ਉਹ ਸਾਡੇ ਮਾਰ ਕਰਦਾ। ਤੀਜਾ ਡੈਮ ਭਰੀ ਜਾ ਰਿਹਾ, ਸਾਨੂੰ ਉਹਦਾ ਵੀ ਖਤਰਾ ਹੈ ਕਿ ਜੇ ਉਹਨੀ ਪਾਣੀ ਛੱਡਤਾ ਫਿਰ ਤਬਾਹੀ ਆਣੀ। ਚੌਥਾ ਜਿਹੜੀ ਆਹ ਮੁਸੀਬਤਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜਿਹੜਾ ਵੱਡਾ ਪਾੜ ਇਹ ਹੁਣ ਤੱਕ ਕਾਬੂ ਹੋ ਗਏ ਹਾਲਾਤ ਸਾਰੇ ਸਭ ਦੇ ਸਹਿਯੋਗ ਨਾਲ। ਸਵੇਰੇ ਜਦੋਂ ਆਈ ਸੀ ਤੇ ਇੱਥੇ ਲੱਤਾਂ ਕੰਬਦੀਆਂ ਕਿ ਜੇ ਨਹਿਰ ਟੁੱਟ ਜਾਂਦੀ ਤਾਂ ਹੜ੍ਹ ਨਹੀਂ ਆਣਾ ਸੀ, ਜਿਹਨੂੰ ਕਹਿੰਦੇ ਡਿਸਟਰਕਸ਼ਨ, ਪਿੰਡਾਂ ਦੇ ਪਿੰਡ ਉੱਜੜ ਜਾਣੇ ਸੀ, ਲੱਭਣਾ ਕੱਖ ਨਹੀਂ ਸੀ। ਪਰ ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਕਾਫੀ ਬਚਾਅ ਹੋਇਆ।
ਕਿਤੇ ਨਾ ਕਿਤੇ ਐਵੇਂ ਲੱਗਦਾ ਵੀ ਇਤਿਹਾਸਿਕ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਉਠਾਈ ਸੀ ਤੇ ਅੱਜ ਉਹ ਗੁਰੂ ਗੋਬਿੰਦ ਸਿੰਘ ਜੀ ਆਪ ਬਚਾ ਰਹੇ ਨੇ।
ਨਹੀਂ ਨਹੀਂ, ਹਰ ਪੂਰੇ ਜੀ ਪੂਰੇ ਪੰਜਾਬ ਦੇ ਉੱਤੇ ਦੇਖੋ ਤਾਂ ਵੀ ਪੰਜਾਬੀ ਚੜ੍ਹਦੀ ਕਲਾ 'ਚ ਇੰਨੀ ਵੱਡੀ ਆਫਤ ਇਹ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਤੇ ਸਾਰੇ ਚੜ੍ਹਦੀ ਕਲਾ 'ਚ ਇੱਥੇ ਵੀ ਸਾਡੇ ਬਾਬਾ ਸਤਨਾਮ ਸਿੰਘ ਜੀ ਆ ਗਏ, ਇੱਥੇ ਚਾਹ ਸਮੋਸੇ ਲੰਗਰ ਇੱਥੇ ਵੀ ਲੱਗ ਗਏ ਨੇ। ਸਾਰੇ ਨੌਜਵਾਨ ਇਸ ਪਿੰਡਾਂ ਦੇ ਸਰਪੰਚ ਖੜੇ ਨੇ ਤੇ ਹਰ ਧਰਮ ਦੇ ਬੰਦੇ ਖੜੇ ਨੇ। ਦੇਖੋ ਸਾਡੇ ਇੰਨੀ ਔਖੇ ਔਖੇ ਇੱਥੇ ਦਰਖਤ ਸੀ, ਜੋ ਨਾ ਸਿੱਟਦੇ ਤਾਂ ਇਹ ਸਾਡੇ ਖਾਲਸਾ ਜੀ ਨੇ ਉੱਤੇ ਆਪਣੀ ਬਿਨਾਂ ਜਾਨ ਪਰਵਾਹ ਕੀਤੇ, ਜਿੱਥੇ ਕੋਈ ਬੰਦਾ ਨਹੀਂ ਚੜ੍ਹ ਸਕਦਾ, ਫੌਜ ਵੀ ਸ਼ਾਇਦ ਨਾ ਚੜ੍ਹ, ਉੱਥੇ ਗੁਰੂ ਦਾ ਖਾਲਸਾ ਪਹੁੰਚ ਕੇ ਦਰਖਤ ਕੱਟ ਕੇ ਇਨੀ ਇੱਥੇ ਇਲਾਕੇ ਨੂੰ ਬਚਾਇਆ। ਅਸੀਂ ਚੰਡੀ ਮੰਦਰ ਵੀ ਗੱਲ ਹੋ ਗਈ, ਫੌਜ ਵੀ ਐਕਟੀਵੇਟ ਕਰਤੀ, ਸਾਰੇ ਲੱਗੇ ਹੋਏ। ਅਪੀਲ ਹੈ ਮੇਰੀ, ਅਗਲੇ ਅੜਤਾਲੀ ਬਹੱਤਰ ਘੰਟੇ ਪੰਜਾਬ ਲਈ ਬਹੁਤ ਔਖੇ ਨੇ, ਅਜੇ ਵੀ ਫੋਰਕਾਸਟ ਜਿਹੜਾ ਹੈ ਬਹੁਤ ਖਤਰਨਾਕ ਹੈ।
ਸੋ ਕਿਤੇ ਨਾ ਕਿਤੇ
ਅਪੀਲ ਹੈ
ਕਿਉਂਕਿ ਅਨੰਦਪੁਰ ਸਾਹਿਬ ਦੀਆਂ ਦੋ ਨਹਿਰਾਂ, ਇੱਕ ਭਾਖੜਾ ਨਹਿਰ ਦੇ ਵਿੱਚ ਵੀ, ਦੋਨਾਂ 'ਚ ਪਏ।
ਦੋਨਾਂ 'ਚ ਹੀ ਦੋਨਾਂ 'ਚ ਹੀ ਬ੍ਰੀਚ, ਦੋਨਾਂ 'ਚ ਹੀ ਦੋਨਾਂ 'ਚ ਹੀ ਬ੍ਰੀਚ ਹੈ ਤੇ ਦੋਨਾਂ ਦੇ ਉੱਤੇ ਜਿਹੜੇ ਲੱਗੇ ਹੋਏ ਆ ਉਹ ਵਾਲਾ ਬ੍ਰੀਚ ਕਾਬੂ ਕਰ ਲਿਆ, ਹੁਣ ਇੱਥੇ ਵੀ ਲੱਗੇ ਆ।
ਤੇ ਹੁਣ ਪਿੰਡ ਵਾਸੀਆਂ ਨੂੰ ਕੋਈ ਤੇ ਖਤਰੇ ਦੀ?
ਬਾਕੀ ਜਿਹੜੇ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ। ਬਾਕੀ ਪਿੰਡਾਂ 'ਚ ਵੀ ਹਜੇ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੈ, ਘਰਾਂ 'ਚ ਪਾਣੀ ਨਹੀਂ ਗਿਆ, ਤਾਂ ਆਪਣੇ ਵੱਲੋਂ ਪ੍ਰਸ਼ਾਸਨ ਸਭ ਕੁਝ ਲੱਗਿਆ ਹੋਇਆ, ਗੁਰੂ ਸਾਹਿਬ ਕਿਰਪਾ ਕਰਨਗੇ।
ਤੇ ਜਿੱਥੇ ਅਕਾਲ ਪੁਰਖ ਦੀ ਫੌਜ ਵੀ ਜਿੱਥੇ ਸੇਵਾ ਕਰ ਰਹੀ ਹੈ, ਉੱਥੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਵੀ ਜੋ ਹੈ ਉਹ ਲਗਾਤਾਰ ਸੇਵਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਕਿੱਦਾਂ ਲਗਾਤਾਰ ਸੇਵਾ ਕਰ ਰਹੇ ਨੇ ਤੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਪਿੰਡ ਵਾਸੀਆਂ ਨਾਲ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਲਗਾਤਾਰ ਸੇਵਾ ਚੱਲ ਰਹੀ।